ਅੱਜ ਗੁਰਦਾਸਪੁਰ ਵਿੱਚ ਜਿਹੜਾ ਵਾ ਜੀ ਚੌਥਾ Guru Darshan samaroh ਜਿਹੜਾ ਵਾ ਰੱਖਿਆ ਗਿਆ ਵਾ। ਸੋ ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਜਿਹੜੇ ਨੇ ਜੀ ਗੁਰੂ ਦਰਸ਼ਨ ਸਮਾਗਮ ਵਿੱਚ ਪਹੁੰਚ ਰਹੇ ਨੇ। ਸੋ ਮਹਾਰਾਜ ਧਿਆਨਪੁਰ ਧਾਮ ਤੋਂ ਸ਼੍ਰੀ ਰਾਮ ਸੁੰਦਰ ਦਾਸ ਜੀ ਜਿਹੜੇ ਜੀ ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਪਹੁੰਚੇ ਨੇ ਔਰ ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਨੇ ਜੀ। ਸੋ ਪੁਰਾਣੇ ਬੱਸ ਸਟੈਂਡ ਤੇ ਆ ਜੀ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਇੱਥੇ ਮੈਂ ਦੱਸ ਦਾਂ ਕਿ ਸਭ ਤੋਂ ਪਹਿਲਾਂ ਜਿਹੜੀ ਗੁਰਦਾਸਪੁਰ 'ਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਆ, ਕਲਾਨੌਰ ਰੋਡ ਤੋਂ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਗੁਰਦਾਸਪੁਰ ਦੇ ਅਲੱਗ-ਅਲੱਗ ਬਾਜ਼ਾਰਾਂ 'ਚ ਹੁੰਦੀ ਹੋਈ ਸਮਾਪਤ ਜਿਹੜੀ ਆ ਜੀ ਪੁਰਾਣੇ ਬੱਸ ਸਟੈਂਡ ਤੇ ਹੋਈ ਆ ਔਰ ਇੱਥੇ Guru Darshan samaroh ਜਿਹੜਾ ਚੱਲ ਰਿਹਾ ਵਾ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਜਿਹੜੇ ਇਹਦੇ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਲੱਗੀਆਂ ਪਰੇਮ ਦੀਆਂ, ਲੱਗੀਆਂ ਪਰੇਮ ਦੀਆਂ ਅੱਖੀਆਂ ਨੀ ਮਾਂ। ਨਾਲ ਨਾਲ ਸਤਿਗੁਰਾਂ ਦੇ, ਨਾਲ ਸਤਿਗੁਰਾਂ ਦੇ, ਨਾਲ ਸਤਿਗੁਰਾਂ ਦੇ, ਮੈਂ ਪਾ ਲਈਆਂ ਸਤਿਗੁਰਾਂ ਦੇ। ਵੇਖ ਲਾਵਾਂਗੀ
ਜ਼ਿੰਦਗੀ ਨੂੰ ਆਪਣੀ ਮੈਂ ਗੁਰਾਂ ਦੇ ਗੁਰਾਂ ਕੋਲ ਜਾ ਕੇ
ਦਰਸ਼ਨ ਪਾਵਾਂਗੀ, ਦਰਸ਼ਨ ਪਾਵਾਂਗੀ।
ਨਾਲ ਸਤਿਗੁਰਾਂ ਦੇ। ਬਿਨਾਂ ਗੁਰੂਏ ਕਿਸੇ ਕੰਮ ਨਹੀਂ ਆਉਂਦੀਆਂ। ਮੈਂ ਬਾਹੋਂ ਫੜ ਲਿਆ ਨੀ ਬਿਠਾ ਮਾਏ ਮੇਰੀਏ, ਬਾਹੋਂ ਫੜ ਲਿਆ ਨੀ ਬਿਠਾ। ਵੇਖਿਆ ਨਾ ਜਾਵੇ ਰੂਪ ਝੱਲਿਆ ਨਾ ਜਾਵੇ, ਵੇਖਿਆ ਨਾ ਜਾਵੇ ਰੂਪ ਝੱਲਿਆ ਨਾ ਜਾਵੇ, ਰੂਪ ਉਹਦਾ ਚੰਨ ਤੋਂ ਸਵਾ ਮਾਏ ਮੇਰੀਏ, ਰੂਪ ਉਹਦਾ ਚੰਨ ਤੋਂ। ਤਾਲੀਆਂ ਬਜਾਈਏ ਜ਼ਰਾ। इसमें बात खुलवाइए, इस वाले टॉप पे इसमें बात खुलवाइए। बिठा हाथ ऊपर करके। जय श्री बाबा। ਇੱਕ ਇੱਕ ਗੱਲ ਉਹਨੂੰ ਦੱਸਾਂਗੀ ਮੈਂ ਬੋਲ ਕੇ, ਰਿਦਮ ਖੁਲਾਓ, ਰਿਦਮ ਇਧਰ। ਇੱਕ ਇੱਕ ਗੱਲ ਉਹਨੂੰ ਦੱਸਾਂਗੀ ਮੈਂ ਬੋਲ ਕੇ,
ਇੱਕ ਗੱਲ ਉਹਨੂੰ ਦੱਸਾਂਗੀ ਮੈਂ ਬੋਲ ਕੇ,
ਦਿਲ ਵਾਲੇ ਦੁੱਖੜੇ ਸੁਣਾਵਾਂਗੀ ਮੈਂ ਖੋਲ ਕੇ,
ਦਿਲ ਵਾਲੇ ਦੁੱਖੜੇ ਸੁਣਾਵਾਂਗੀ ਮੈਂ ਖੋਲ ਕੇ,
ਸੁਣਾਵਾਂਗੀ ਮੈਂ ਖੋਲ ਕੇ, ਸੁਣਾਵਾਂਗੀ ਮੈਂ ਖੋਲ ਕੇ। ਤਾਲੀਆਂ ਵਜਾਈਏ, ਹੱਥ ਉੱਪਰ ਕਰਕੇ। ਅਰੇ ਕੁਝ ਵੀ ਨਾ ਦੱਸਿਆ ਮੈਂ, ਕੁਝ ਵੀ ਨਾ ਬੋਲਿਆ, ਅਰੇ ਕੁਝ ਵੀ ਨਾ ਦੱਸਿਆ ਮੈਂ, ਕੁਝ ਵੀ ਨਾ ਬੋਲਿਆ। ਐਨਾ ਮੈਨੂੰ ਚੜ ਗਿਆ ਚਾਅ ਮਾਏ ਮੇਰੀਏ, ਐਨਾ ਮੈਨੂੰ ਚੜ ਗਿਆ। ਹੱਥ ਉੱਪਰ ਕਰਕੇ ਤਾਲੀਆਂ ਬਜਾ ਜਰਾ। ਤਾਲੀਆਂ, ਤਾਲੀਆਂ। ਸਾਰਾ ਪਰਿਵਾਰ ਉਹਦੇ ਚਰਨਾਂ 'ਚ ਬਹਿ ਗਿਆ, ਸਾਰਾ ਪਰਿਵਾਰ ਉਹਦੇ ਚਰਨਾਂ 'ਚ ਬਹਿ ਗਿਆ। ਗੁਰਾਂ ਦੇ ਜੈਕਾਰਿਆਂ ਦਾ ਸ਼ੋਰ ਬੜਾ ਪੈ ਗਿਆ, ਹਰ ਸ਼ੋਰ ਬੜਾ ਪੈ।
ਪੈ ਗਿਆ ਜੀ, ਸ਼ੋਰ ਬੜਾ ਪੈ ਗਿਆ। ਜਿਹੜੇ ਨਿਹਾਲ ਹੋ ਰਹੇ ਨੇ, ਹੱਥ ਬਿਲਕੁਲ ਸਿੱਧੇ। ਜੈਕਾਰਾ ਗੁਰੂ ਮਹਾਰਾਜ ਜੀ ਕਾ। ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ। ਸਾਰੇ ਉਹਦੇ ਚਰਨਾਂ 'ਚ ਬਹਿ ਗਿਆ, ਬਹਿ ਗਿਆ। ਸ਼ੋਰ ਬੜਾ ਪੈ ਗਿਆ ਜੀ, ਸ਼ੋਰ ਬੜਾ ਪੈ ਗਿਆ। ਅਰੇ ਕੁਝ ਵੀ ਨਾ ਦੱਸਿਆ ਮੈਂ, ਕੁਝ ਵੀ ਨਾ ਬੋਲਿਆ, ਐਨਾ ਮੈਨੂੰ ਚੜ ਗਿਆ ਚਾ ਮਾਏ ਮੇਰੀਏ, ਐਨਾ ਮੈਨੂੰ ਚੜ ਗਿਆ। ਦੋਨੋਂ ਹੱਥ ਉੱਪਰ ਕਰਕੇ ਜੱਬਾ। ਹੋਏ ਕਮਲ ਸਿਤਾਰੇ ਤਨ ਤਨ ਅਸੀਂ ਹੋ ਗਏ, ਤਨ ਤਨ ਅਸੀਂ ਹੋ ਗਏ, ਤਨ ਅਸੀਂ ਹੋ ਗਏ। ਮਾਏ ਮੇਰੀਏ ਜਾਣਾ ਹੋਇਆ ਕਹਿ ਨਹੀਂ। एक मिनट, जो स्टेज पे बैठे वो भी जरा हाथ ऊपर करके हाजिरी लगा। ਅੱਜ ਨਹੀਂ ਤੇ ਨੱਚਣਾ ਤੇ ਫੇਰ ਕਦੋਂ ਨੱਚਣਾ? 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 ਦੋ ਹੱਥ ਉੱਪਰ ਕਰਕੇ। ਅਰੇ ਅੱਜ ਨਹੀਂ ਤੇ ਨੱਚਣਾ, ਅੱਜ ਨਹੀਂ ਤੇ ਨੱਚਣਾ ਤੇ ਫੇਰ ਕਦੋਂ ਨੱਚਣਾ? ਫੇਰ ਕਦੋਂ ਨੱਚਣਾ? ਦੋਨੋਂ ਹੱਥ ਉੱਤੇ ਬਿਲਕੁਲ ਸਿੱਧੇ। ਦੋਨੋਂ ਹੱਥ ਉੱਪਰ ਕਰਕੇ। ਅੱਜ ਨੀਚੇ ਨਹੀਂ ਕਰਨੇ, ਤਾਲੀਆਂ ਵਜਾਓ ਹੱਥ ਚੁੱਕ ਕੇ। ਅਸੀਂ ਖੱਟ ਕੇ ਲਿਆਂਦੇ ਕੇਲੇ। ਅਰੇ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ। ਗੁਰੂ ਜੀ ਤੇਰੇ ਮੰਦਰਾਂ ਤੇ, ਗੁਰੂ ਜੀ ਤੇਰੇ ਮੰਦਰਾਂ ਤੇ ਲੱਗੇ ਰਹਿਣਗੇ ਮੇਲੇ। ਗੁਰੂ ਜੀ ਤੇਰੇ ਮੰਦਰਾਂ ਤੇ ਜਿਨ੍ਹਾਂ ਨੂੰ ਖੁਸ਼ੀ ਹੈ ਉਹੀ ਨੱਚਣਗੇ।
ਅਰੇ ਆ ਗਿਆ ਜੀ ਮੇਲਾ ਬਾਬਾ ਲਾਲ ਦੇ ਦਰਬਾਰ ਦਾ। ਅਰੇ ਆ ਗਿਆ ਜੀ ਮੇਲਾ ਬਾਬਾ ਲਾਲ ਦੇ ਦਰਬਾਰ ਦਾ। ਅਰੇ ਲਾਲ ਦੇ ਦਰਬਾਰ ਦਾ, ਲਾਲ ਦੇ ਦਰਬਾਰ ਦਾ, ਲਾਲ ਦੇ ਦਰਬਾਰ ਦਾ, ਲਾਲ ਦੇ ਦਰਬਾਰ ਦਾ। ਆ ਕੇ ਗੁਰਾਂ ਨੂੰ ਦੇਵੋ ਨੀ ਵਧਾਈ ਸਖੀਓ, ਗੁਰਾਂ ਨੂੰ ਦੇਵੋ ਨੀ ਵਧਾਈ ਸਖੀਓ, ਗੁਰਾਂ ਨੇ ਸੋਹਣੀ ਸੋਹਣੀ ਰੌਣਕ ਲਗਾਈ ਸਖੀਓ, ਲਗਾਈ ਸਖੀਓ, ਲਗਾਈ ਸਖੀਓ। ਹੱਥ ਰਹੇ ਸਾਰਿਆਂ ਤੇ ਸੱਚੀ ਸਰਕਾਰ ਦਾ, ਹੱਥ ਰਹੇ ਸਾਰਿਆਂ ਤੇ ਸੱਚੀ ਸਰਕਾਰ ਦਾ। ਅਰੇ ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ ਮੇਲਾ ਅੱਜ ਲਾਲ ਦੇ ਦਰਬਾਰ ਦਾ, ਲਾਲ ਦੇ ਦਰਬਾਰ ਦਾ।
ਸ਼ਰਨ ਗਏ ਨਰ ਜੀਵ ਕੀ ਸਭ ਅੰਗ ਹੋਤ ਦਿਆਲ। ਆਪ ਜਗਤ ਪ੍ਰਕਾਸ਼ਕ ਜਗਤ ਗੁਰੂ ਤੇਜ ਪੁੰਜ ਪ੍ਰਕਾਸ਼। ਤਹੀ ਪਰ ਬਲ ਬਲ ਜਾਈਏ ਨਿਮਕ ਪਲ ਕਰ ਸਵਾਸ। ਬਾਵਨ ਸਾਖੀ ਮੰਗਲਾ।
ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਦੇ ਪਵਿੱਤਰ ਪ੍ਰੋਗਰਾਮ ਦੀ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ, ਜਿਹੜਾ ਅੱਜ ਦਾ ਚੌਥਾ ਸਮਾਗਮ ਫ੍ਰੀ ਬੱਸ ਸੇਵਕ ਸੀਤਾਰਾਮ ਪੈਟਰੋਲ ਪੰਪ ਵਾਲਿਆਂ ਵੱਲੋਂ ਬੜੇ ਜ਼ੋਰਾਂ ਸ਼ੋਰਾਂ ਨਾਲ ਕੀਤਾ ਗਿਆ। ਉਸ ਪ੍ਰੋਗਰਾਮ ਦੀ ਸਾਰੇ ਸ਼ਹਿਰ ਨੂੰ ਲੱਖ ਲੱਖ ਮੁਬਾਰਕਾਂ, ਜਿਨ੍ਹਾਂ ਸੰਗਤਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਜਿਨ੍ਹਾਂ ਸੰਗਤਾਂ ਨੇ ਇਹਨਾਂ ਬੱਚਿਆਂ ਨੂੰ ਤਨੋਂ ਮਨੋਂ ਹੋ ਕੇ ਸੇਵਾ ਪ੍ਰਦਾਨ ਕੀਤੀ ਆ। ਜਿਹੜੇ ਸੇਵਕ ਗੁਰੂ ਮਹਾਰਾਜ ਜੀ ਦੇ ਦਰਬਾਰ ਤੋਂ ਹਰ ਮਹੀਨੇ ਦੂਸ ਤੇ ਜਾਂਦੇ ਨੇ, ਉਹਨਾਂ ਸੇਵਕਾਂ ਨੇ ਵੀ ਇਹਨਾਂ ਬੱਚਿਆਂ ਦਾ ਬਹੁਤ ਸਹਿਯੋਗ ਦਿੱਤਾ। ਅੱਜ ਸੰਗਤਾਂ ਨੇ ਬਹੁਤ ਹੀ ਜੋਸ਼ ਦੇ ਨਾਲ ਗੁਰੂ ਮਹਾਰਾਜ ਜੀ ਦਾ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਅੱਜ ਸ਼ਹਿਰ ਦੇ ਵਿੱਚ ਕੱਢੀ ਆ। ਅਸੀਂ ਸਾਰੀਆਂ ਸੰਗਤਾਂ ਨੂੰ ਇਸ ਸ਼ੋਭਾ ਯਾਤਰਾ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਸਾਡੇ ਗੁਰੂ ਮਹਾਰਾਜ ਸ਼ਹਿਰ ਦੇ ਵਿੱਚ ਚੌਥੀ ਵਾਰੀ ਗੁਰੂ ਦਰਸ਼ਨ ਸਮਾਗਮ ਜਿਹੜਾ ਕਰਵਾਇਆ ਗਿਆ, ਉਹ ਸ਼ਹਿਰ ਦੀਆਂ ਨਿਵਾਸੀਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਔਰ ਸਾਡੇ ਬਹੁਤ ਹੀ ਅਜੀਜ਼ ਵਿਜੇ ਸ਼ਰਮਾ ਜੀ, ਜਿਹੜੇ ਸਾਨੂੰ ਕਈ ਸਾਲਾਂ ਤੋਂ ਸਾਡਾ ਸਹਿਯੋਗ ਕਰ ਰਹੇ ਨੇ। ਸਾਡੇ ਇਸ ਪ੍ਰੋਗਰਾਮ ਨੂੰ ਸਾਰੀ ਦੂਰ ਦੂਰ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਚੈਨਲ ਦੇ ਜ਼ਰੀਏ ਇਸ ਪ੍ਰੋਗਰਾਮ ਨੂੰ ਲਾਈਵ ਚਲਾ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਆਭਾਰੀ ਹਾਂ ਔਰ ਜਿਹੜੀ ਸਾਰੀ ਟੀਮ, ਸਮੁੱਚੀ ਟੀਮ ਹੈ, ਇਸ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਦਿਨ ਪੈ ਰਾਤ ਇੱਕ ਹੋ ਕੇ ਇਸ ਸ਼ੋਭਾ ਯਾਤਰਾ ਨੂੰ, ਇਸ ਚੌਥੇ ਗੁਰੂ ਸਮਾਗਮ ਨੂੰ ਸੰਪੂਰਨ ਕਰਵਾਇਆ। ਔਰ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਰਹੀ ਕਿ ਹਰ ਮਹੀਨੇ ਸੀਤਾਰਾਮ ਪੈਟਰੋਲ ਪੰਪ ਤੋਂ ਫ੍ਰੀ ਬੱਸ ਗੁਰੂ ਮਹਾਰਾਜ ਜੀ ਦੇ ਦਰਬਾਰ ਤੇ ਜਾਂਦੀ ਰਹੇਗੀ। ਸੰਗਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੱਚਿਆਂ ਦਾ ਹਮੇਸ਼ਾ ਵਾਸਤੇ ਹੀ ਸਾਥ ਦਿੰਦੇ ਰਹੋ। ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਬਹੁਤ।
ਜੈਕਾਰਾ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ, ਬੋਲ ਸਾਚੇ ਦਰਬਾਰ ਦੀ ਜੈ। ਅਸੀਂ ਸਾਰੀ ਟੀਮ ਜਿਹੜੀ ਫ੍ਰੀ ਬੱਸ ਸੇਵਾ ਵਾਲੇ ਸੀਤਾਰਾਮ ਪੈਟਰੋਲ ਪੰਪ ਤੋਂ ਸ਼ਹਿਰ ਵਾਸੀਆਂ ਦਾ ਔਰ ਜਿੰਨੇ ਧਾਰਮਿਕ ਸਭਾ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਹਰ ਵਾਰੀ ਸਾਡਾ ਸਹਿਯੋਗ ਦਿਓ ਤੇ ਇੱਦਾਂ ਹੀ ਪ੍ਰੋਗਰਾਮ ਚੱਲਦੇ ਰਹਿਣ, ਮਹਾਰਾਜ ਦਾ ਆਸ਼ੀਰਵਾਦ ਮਿਲਦਾ ਰਹੇ। ਜੈਕਾਰਾ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।